ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਆ ਕਿ ਇਸ ਵੇਲੇ ਦੀ ਇੱਕ ਬੇਹੱਦ ਹੀ ਵੱਡੀ ਖਬਰ ਜਿਹੜੀ ਆ ਉਹ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਕਿਸੇ ਨੂੰ ਪੈਸੇ ਦੇਣ ਗਿਆ ਸੀ ਆਪਣੀ ਜੇਬ ਦੇ ਵਿੱਚ 5000 ਰੁਪਇਆ ਪਾ ਕੇ, ਤਾਂ ਕਿਸੇ ਕੋਲੋਂ ਉਧਾਰੇ ਲਏ ਹੋਏ ਸੀ ਪੈਸੇ, ਤਾਂ ਉਸ ਨੂੰ ਦੇਣ ਗਿਆ ਸੀ, ਤਾਂ ਅੱਗੋਂ ਉਹ ਘਰ ਨਾ ਹੋਇਆ। ਤਾਂ ਜਦੋਂ ਵਾਪਸ ਆਉਂਦੇ ਹੋਏ ਰਸਤੇ ਦੇ ਵਿੱਚ ਉਸ ਨੂੰ ਲੁਟੇਰੇ ਪੈ ਜਾਂਦੇ ਨੇ, ਤਾਂ ਉਸ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਦੇ ਨੇ, ਤਾਂ ਉਸ ਤੇ ਤਲਵਾਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੰਦੇ ਨੇ, ਤਾਂ ਉਸ ਦੇ ਕੋਲੋਂ 5000 ਰੁਪਇਆ, ਮੋਟਰਸਾਈਕਲ ਅਤੇ ਮੋਬਾਈਲ ਖੋਹ ਕੇ ਫਰਾਰ ਹੋ ਜਾਂਦੇ ਨੇ। ਫਿਲਹਾਲ ਮਾਮਲਾ police ਦੇ ਅਧੀਨ ਹੈ, ਤਾਂ police ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਅਤੇ ਉਹ ਦੇਣ ਗਿਆ ਸੀ, ਅੱਗੇ ਕੋਈ ਘਰ ਮਿਲਿਆ ਨਹੀਂ ਹੈਗਾ ਅਤੇ ਮੈਂ ਵਾਪਸੀ ਆ ਗਿਆ। ਅਤੇ ਆਉਂਦੇ ਹੋਏ ਮੈਨੂੰ 10 ਕੁ ਵਜੇ, 10, 10:15 ਵਜੇ ਦੋ ਮੋਟਰਸਾਈਕਲਾਂ 'ਤੇ ਅਣਪਛਾਤੇ ਸੀਗੇ ਬੰਦੇ, ਆਣ ਕੇ ਮੈਨੂੰ ਪੈ ਗਏ।
ਕਿੱਥੇ, ਕਿਹੜੀ ਜਗ੍ਹਾ ਤੇ?
ਇਹ ਸ਼ਨੀ ਦੇ ਬੰਗਲੇ, ਆੜੂਆਂ ਦੇ ਬਾਗ ਦੇ ਕੋਲ, ਉੱਥੇ ਆਣ ਕੇ ਪਏ ਆ ਅਤੇ ਮੈਨੂੰ ਮੋਟਰਸਾਈਕਲ 'ਤੇ ਚੱਲਦੇ 'ਤੇ ਧੱਕਾ ਮਾਰਿਆ, ਮੋਟਰਸਾਈਕਲ ਵੀ ਸਿੱਟਤਾ ਅਤੇ ਮੈਨੂੰ ਵੀ ਸਿੱਟਤਾ। ਮੈਨੂੰ ਸੁਰਤ ਨਹੀਂ ਆਈ ਹੈਗੀ ਕੀ ਹੋਇਆ ਕੀ ਨਹੀਂ। ਮੈਨੂੰ ਉਤਰ ਕੇ ਹੱਥੋਂ ਪਾਈ ਹੋਣ ਲੱਗ ਪਏ। ਉਸ ਤੋਂ ਬਾਅਦ ਮੇਰਾ ਮੋਟਰਸਾਈਕਲ ਵੀ ਲੈ ਗਏ, ਮੋਬਾਈਲ ਸੀਗਾ, 5000 ਰੁਪਇਆ ਸੀਗਾ, ਮੋਟਰਸਾਈਕਲ ਜਿਹੜਾ ਸੀਗਾ ਸਪਲੈਂਡਰ।
ਨੰਬਰ ਕੀ ਸੀ ਮੋਟਰਸਾਈਕਲ ਦਾ?
PB 07 AN 1598।
ਤੇ ਸੱਟ ਚੋਟ ਕਿੰਨੀ ਕੁ ਲੱਗੀ ਹੈ ਤੁਹਾਡੇ?
ਮੇਰੇ ਕਿਰਪਾਨ ਮਾਰੀ ਕੰਨ ਦੇ ਉੱਤੇ ਅਤੇ ਪਿਛਲੇ ਪਾਸੇ ਸਿਰ ਦੇ ਉੱਤੋਂ ਜ਼ਖਮ ਪੂਰੇ ਲਾ ਦਿੱਤਾ ਵਾ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News channel, ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ, ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.